ਹਾਂਜੀ, Food punjab ਦੇ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਹਾਂਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਇਸ ਚੈਨਲ ਉੱਤੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਫੂਡਾਂ ਦੀਆਂ ਵੀਡੀਓ ਆਇਆ ਕਰਨਗੀਆਂ ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੰਗੂਰਾਂ ਦੀ ਵੇਲ। ਹਾਂਜੀ, ਅੰਗੂਰਾਂ ਦੀ ਵੇਲ ਨੂੰ ਪੰਜਾਬ ਦੇ ਹਰ ਘਰ ਵਿੱਚ ਲਗਾਉਣਾ ਚਾਹੀਦਾ ਹੈ। ਇਹ ਤੁਸੀਂ ਅੰਗੂਰਾਂ ਦੀ ਵੇਲ ਦੇਖ ਰਹੇ ਹੋ, ਇਸ ਉੱਤੇ ਬਹੁਤ ਹੀ ਵਧੀਆ ਅੰਗੂਰ ਅਤੇ ਮਿੱਠੇ ਅੰਗੂਰ ਲੱਗੇ ਹਨ, ਕਿਉਂਕਿ ਪੰਜਾਬ ਅਤੇ ਹਰਿਆਣੇ ਦਾ ਅਜਿਹਾ ਵਾਤਾਵਰਨ ਹੈ ਜਿੱਥੇ ਹਰ ਇੱਕ ਘਰ ਵਿੱਚ ਅੰਗੂਰਾਂ ਦੀ ਵੇਲ ਹੋ ਸਕਦੀ ਹੈ। ਇਹ ਅੰਗੂਰਾਂ ਦੀ ਵੇਲ ਤੁਸੀਂ ਦੇਖ ਰਹੇ ਹੋ, ਇਸ ਉੱਤੇ ਅੰਗੂਰ ਵੀ ਬਹੁਤ ਹੀ ਵਧੀਆ ਲੱਗੇ ਹਨ ਤੇ ਮਿੱਠੇ ਅੰਗੂਰ ਬਹੁਤ ਲੱਗਦੇ ਹਨ। ਹਾਂਜੀ, ਆਹ ਤੁਹਾਨੂੰ ਦਿਖਾ ਰਹੇ ਹਾਂ ਅੰਗੂਰਾਂ ਦੀ ਵੇਲ। ਹਾਂਜੀ, ਇਸ ਉੱਤੇ ਅੰਗੂਰਾਂ ਦੇ ਗੁੱਛੇ ਵੀ ਤੁਸੀਂ ਦੇਖ ਰਹੇ ਹੋ। ਹਾਂਜੀ, ਇਸ ਨੂੰ ਹਰੇਕ ਘਰ ਵਿੱਚ ਇੱਕ ਜਾਂ ਦੋ ਅੰਗੂਰਾਂ ਦੀਆਂ ਵੇਲਾਂ ਜ਼ਰੂਰ ਲਗਵਾਉਣੀਆਂ ਚਾਹੀਦੀਆਂ ਤਾਂ ਕਿ ਤੁਸੀਂ ਵੀ ਇਸ ਮੌਸਮ ਵਿੱਚ ਅੰਗੂਰਾਂ ਨੂੰ ਖਾ ਸਕੋ, ਕਿਉਂਕਿ ਪੰਜਾਬ ਹਰਿਆਣਾ ਵਿੱਚ ਇਹ ਅੰਗੂਰਾਂ ਦੀਆਂ ਵੇਲਾਂ ਆਮ ਹੀ ਹੋ ਜਾਂਦੀਆਂ ਹਨ। ਹਾਂਜੀ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਵੀਡੀਓ ਲਾਈਕ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਸੀਂ ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਦੀਆਂ ਵੀਡੀਓ ਦੇਖ ਸਕੋ। ਵੀਡੀਓ ਦੇਖਣ ਲਈ ਸਾਰਾ ਧੰਨਵਾਦ।